ਦੋਸਤੋ, ਤੁਸੀਂ ਦੇਖ ਰਹੇ ਹੋ Hit Fit News TV ਔਰ ਮੈਂ ਹਾਂ Harnam Singh ਬੜਵਾਲ। ਦੋਸਤੋ, ਪੰਜਾਬ ਦੇ ਚਾਰ ਵੱਖ-ਵੱਖ ਲੋਕ ਸਭਾ ਸੀਟਾਂ ਦੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੇ ਰਾਧਾ ਸੁਆਮੀ ਡੇਰਾ ਬਿਆਸ ਮੁਖੀ ਬਾਬਾ ਜੀ ਗੁਰਿੰਦਰ ਸਿੰਘ ਜੀ ਦੀ ਸ਼ਰਨ ਵਿੱਚ ਜਾ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਚੰਡੀਗੜ੍ਹ ਦੇ ਉਮੀਦਵਾਰ ਨੇ ਵੀ ਬਾਬਾ ਜੀ ਦੇ ਕੋਲੋਂ ਆਸ਼ੀਰਵਾਦ ਲਿਆ। ਇਹ ਉਮੀਦਵਾਰ ਨੇ ਚੰਡੀਗੜ੍ਹ ਤੋਂ ਸੰਜੇ ਟੰਡਨ, ਫਰੀਦਕੋਟ ਤੋਂ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਹੰਸਰਾਜ ਹੰਸ, ਜੋ ਦਿੱਲੀ ਤੋਂ ਐਮਪੀ ਹਨ, ਜਲੰਧਰ ਤੋਂ ਸੁਸ਼ੀਲ ਰਿੰਕੂ, ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ, ਸ੍ਰੀ ਅੰਮ੍ਰਿਤਸਰ ਤੋਂ ਤਰਨਜੀਤ ਸੰਧੂ। ਵੀਰੋ, ਕੋਈ ਸ਼ੱਕ ਨਹੀਂ ਕਿ ਅੱਜ ਦੇਸ਼ ਦੁਨੀਆ ਅੰਦਰ ਡੇਰੇ ਬਿਆਸ ਦੇ ਸੰਤਾਂ ਦੀ ਮਹਿਮਾ ਅਤੇ ਸਤਿਕਾਰ ਹੈ। ਸੋ ਕਰੋੜਾਂ ਲੋਕ ਡੇਰੇ ਬਿਆਸ ਦੇ ਸੰਤਾਂ ਦੇ ਸ਼ਿਸ਼ ਅਤੇ ਸ਼ਰਧਾਲੂ ਹਨ। ਕਾਰਨ ਕਿ ਸਮੇਂ-ਸਮੇਂ ਤੇ ਹੋਣ ਵਾਲੀਆਂ ਚੋਣਾਂ ਦੌਰਾਨ ਸਿਆਸੀ ਲੀਡਰ ਅਤੇ ਉਮੀਦਵਾਰਾਂ ਨੂੰ ਆਸ ਔਰ ਉਮੀਦ ਹੁੰਦੀ ਹੈ ਕਿ ਡੇਰਾ ਬਿਆਸ ਆਉਣ ਪਿੱਛੋਂ ਉਹਨਾਂ ਨੂੰ ਜ਼ਰੂਰ ਵੋਟਾਂ ਦਾ ਫਾਇਦਾ ਹੋਵੇਗਾ। ਪਰ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਡੇਰਾ ਬਿਆਸ ਦੇ ਅੱਜ ਤੱਕ ਗੱਦੀ ਨਸ਼ੀਨ ਰਹੇ ਕਿਸੇ ਵੀ ਸੰਤ ਨੇ ਕਿਸੇ ਪਾਰਟੀ ਜਾਂ ਉਮੀਦਵਾਰ ਲਈ ਸੰਗਤ ਨੂੰ ਵੋਟਾਂ ਪਾਉਣ ਦਾ ਐਲਾਨ ਨਹੀਂ ਕੀਤਾ। ਉਹਨਾਂ ਨੇ ਹਮੇਸ਼ਾ ਹੀ ਆਪਣਾ ਬੇਸ਼ਕੀਮਤੀ ਵੋਟ ਆਪਣੀ ਮਰਜ਼ੀ ਮੁਤਾਬਕ ਮਨਪਸੰਦ ਉਮੀਦਵਾਰ ਨੂੰ ਪਾਉਣ ਲਈ ਫਰਮਾਨ ਕੀਤਾ। ਉਹਨਾਂ ਨੇ ਡੇਰੇ ਨੂੰ ਸਿਆਸਤ ਤੋਂ ਹਮੇਸ਼ਾ ਦੂਰ ਰੱਖਿਆ। ਡੇਰਾ ਅਧਿਆਤਮਕ ਕੇਂਦਰ ਹੈ, ਸਿਆਸਤ ਨੂੰ ਇੱਥੇ ਕੋਈ ਥਾਂ ਨਹੀਂ। ਸੋ ਵੀਰੋ, ਸਾਡਾ ਇਹ ਵੀਡੀਓ ਕਿਵੇਂ ਲੱਗਿਆ, ਕਮੈਂਟ ਬਾਕਸ 'ਚ ਜ਼ਰੂਰ ਲਿਖਿਓ ਜੀ। ਜੇ ਤੁਸੀਂ ਸਾਡੇ Hit Fit News TV channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।